ਤਸਵੀਰਾਂ ਹਨ ਸਤਲੁਜ ਦਰਿਆ ਲੋਧੀਪੁਰ ਤੇ ਬੁਰਜ ਪੁਲ ਦੇ ਨਜ਼ਦੀਕ ਦੀਆਂ। ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਲਗਾਤਾਰ ਸਵਾਂ ਨਦੀ ਦਾ ਪਾਣੀ ਆ ਰਿਹਾ ਹੈ। ਉਸ ਦੇ ਕਾਰਨ ਦੇਖ ਸਕਦੇ ਹੋ ਕਿ ਜੋ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੈ ਘਾਹ ਫੂਸ ਕਿਨਾਰਿਆਂ ਤੇ ਜਿਹੜੀ ਹੈ ਦੇਖ ਸਕਦੇ ਹੋ, ਉਹ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਲਗਾਤਾਰ ਅਗਲੇ ਪਾਸੇ ਨੂੰ ਜਿਹੜਾ ਹੈ ਆ ਰਿਹਾ ਹੈ। ਇਹ ਘਾਹ ਫੂਸ ਦੇ ਜਿਹੜੇ ਵਿੱਚ ਵੇਸਟ ਮਟੀਰੀਅਲ ਹੈ, ਉਸ ਦੇ ਢੇਰ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ। ਅਤੇ ਇਹ ਜੋ ਸਵਾਂ ਨਦੀ ਦਾ ਪਾਣੀ ਪਿਛਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੋਂ ਜਿਹੜਾ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਦੇ ਕਾਰਨ ਜਿਹੜਾ ਹੈ ਅੱਜ ਬਾਅਦ ਦੁਪਹਿਰ ਤੋਂ ਜਿਹੜੀ ਹੈ ਇਹ ਸਤਲੁਜ ਦਰਿਆ ਦਾ ਪਾਣੀ ਜਿਹੜਾ ਹੈ ਇਸ ਅੱਛਾ।
वाला शुक्र बहुत पानी आ रहलो है माता जी। वीडियो बना के माना का। तो मोटा पुल सी गाई हो बच्चों। એટલું બી નહીં ગંદુ, થોડું બહોત જ હે. કાલ જોયેલા, કાલ લગી જવાનું।
ਤਸਵੀਰਾਂ ਹਨ ਸਤਲੁਜ ਦਰਿਆ ਲੋਧੀਪੁਰ ਅਤੇ ਬੁਰਜ ਪੁਲ ਦੇ ਨਜ਼ਦੀਕ ਦੀਆਂ। ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਲਗਾਤਾਰ ਸਵਾ ਨਦੀ ਦਾ ਪਾਣੀ ਆ ਰਿਹਾ ਹੈ। ਉਸ ਦੇ ਕਾਰਨ ਦੇਖ ਸਕਦੇ ਹੋ ਕਿ ਜੋ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੈ ਘਾਹ ਫੂਸ ਕਿਨਾਰਿਆਂ ਤੇ ਜਿਹੜੀ ਹੈ ਦੇਖ ਸਕਦੇ ਹੋ, ਉਹ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਲਗਾਤਾਰ ਅਗਲੇ ਪਾਸੇ ਨੂੰ ਜਿਹੜਾ ਹੈ ਆ ਰਿਹਾ ਹੈ। ਇਹ ਘਾਹ ਫੂਸ ਦੇ ਜਿਹੜੇ ਵਿੱਚ ਵੇਸਟ ਮਟੀਰੀਅਲ ਹੈ, ਉਸ ਦੇ ਢੇਰ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ। ਅਤੇ ਇਹ ਜੋ ਸਵਾਂ ਨਦੀ ਦਾ ਪਾਣੀ ਪਿਛਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੋਂ ਜਿਹੜਾ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਦੇ ਕਾਰਨ ਜਿਹੜਾ ਹੈ ਅੱਜ ਬਾਅਦ ਦੁਪਹਿਰ ਤੋਂ ਜਿਹੜੀ ਹੈ ਇਹ ਸਤਲੁਜ ਦਰਿਆ ਦਾ ਪਾਣੀ ਜਿਹੜਾ ਹੈ ਇਸ ਸਤਲੁਜ ਦਰਿਆ ਦੇ ਪਾਣੀ ਦੇ ਵਿੱਚ ਜਿਹੜਾ ਹੈ ਇਸ ਸਮੇਂ ਸਵਾਂ ਨਦੀ ਦਾ ਪਾਣੀ ਆ ਕੇ ਮਿਲ ਚੁੱਕਾ ਹੈ। ਉਸ ਦੇ ਕਾਰਨ ਜਿਹੜਾ ਦੇਖ ਸਕਦੇ ਹੋ ਕਿ ਜਿਹੜਾ ਇਹ ਘਾਹ ਫੂਸ ਲਗਾਤਾਰ ਇਸ ਦਰਿਆ ਦੇ ਵਿੱਚ, ਸਤਲੁਜ ਦਰਿਆ ਦੇ ਵਿੱਚ ਅੱਗੇ ਵੱਲ ਨੂੰ ਚੱਲ ਰਿਹਾ ਹੈ ਅਤੇ ਪਿਛਲੇ 2 ਦਿਨਾਂ ਦੇ ਮੁਕਾਬਲੇ 2 ਤੋਂ 3 ਫੁੱਟ ਜਿਹੜਾ ਹੈ ਪਾਣੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਜ਼ਿਆਦਾ ਆ ਰਿਹਾ ਹੈ, ਕਿਉਂਕਿ ਪਹਿਲਾਂ ਤੁਹਾਨੂੰ ਵੀ ਤਸਵੀਰਾਂ ਦਿਖਾਈਆਂ ਸੀ, ਉਸ ਸਮੇਂ ਜਿਹੜਾ ਹੈ ਪਾਣੀ ਇਸ ਪਾਸੇ ਜਾਂ ਉਸ ਪਾਸੇ ਚੱਲਦਾ ਸੀ। ਅੱਜ ਜਿਹੜਾ ਹੈ ਇਹ ਇਸ ਪਾਸੇ ਤੋਂ ਉਸ ਬੁਰਜ ਵਾਲੀ ਸਾਈਡ ਤੱਕ ਜਿਹੜਾ ਹੈ ਪਾਣੀ ਇੱਕਸਾਰ ਚੱਲ ਰਿਹਾ ਹੈ। ਸੋ ਜਿਹੜਾ ਹਜ਼ਾਰਾਂ ਕਿਊਸਿਕ ਜਿਹੜਾ ਪਾਣੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ, ਉਸ ਦਾ ਮੁੱਖ ਕਾਰਨ ਜੋ ਸਵਾਂ ਨਦੀ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਊਨਾ ਵਾਲੇ ਪਾਸੇ ਤੋਂ ਜਿਹੜੀ ਹੈ ਆਉਂਦੀ ਹੈ, ਉਹ ਲਗਾਤਾਰ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਉਸ ਨਦੀ ਦਾ ਜਿਹੜਾ ਹੈ ਪਾਣੀ ਆ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਹਿਮਾਚਲ ਪ੍ਰਦੇਸ਼ ਦੇ ਚਾਹੇ ਬਿਲਾਸਪੁਰ ਦੀ ਗੱਲ ਕਰ ਲਈਏ ਜਾਂ ਉਹਨਾਂ ਦੀ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ, ਉਹ ਬਾਰਿਸ਼ ਦਾ ਪਾਣੀ ਜਿਹੜਾ ਹੈ ਹੁਣ ਸਵਾਂ ਨਦੀ ਰਾਹੀਂ ਇਸ ਪਾਸੇ ਆ ਰਿਹਾ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਘਾਹ ਫੂਸ ਦੇ ਢੇਰਾਂ ਦੇ ਢੇਰ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਅਗਲੇ ਪਾਸੇ ਨੂੰ ਜਿਹੜੇ ਹੈ ਵੱਧ ਰਹੇ ਹੈ। ਘਾਹ ਫੂਸ ਦੇ ਢੇਰਾਂ ਦੇ ਢੇਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅਤੇ ਪਾਣੀ ਦੇ ਪੱਧਰ ਜਾਂ ਤੇਜ਼ ਦਾ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਹੈ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਪਾਣੀ ਆ ਰਿਹਾ ਹੈ। ਅਗਲੇ ਦਿਨਾਂ ਦੇ ਵਿੱਚ ਜੇਕਰ ਪੰਜਾਬ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਬਾਰਿਸ਼ ਹੁੰਦੀ ਹੈ ਤਾਂ ਜਿਹੜੇ ਹੈ ਇਹ ਸਤਲੁਜ ਦਰਿਆ ਦੇ ਕਿਨਾਰੇ ਜੋ ਪਿੰਡ ਹੈ ਉਹਨਾਂ ਦੇ ਵਿੱਚ ਜਿਹੜੀ ਹੈ ਹੜ੍ਹ ਵਰਗੇ ਹਾਲਾਤ ਪੈਦਾ ਹੋ ਜਾਣਗੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੇਸ਼ੱਕ ਜਿਹੜੇ ਹੈ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਹੈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅਤੇ ਦੂਸਰੇ ਪਾਸੇ ਅੱਜ ਸਵੇਰ ਦੇ ਸਮੇਂ ਵੀ ਜਿਹੜਾ ਡੀਸੀ ਰੂਪਨਗਰ ਵੱਲੋਂ ਇਸ ਪਾਸੇ ਸਤਲੁਜ ਦਰਿਆ ਦੇ ਕਿਨਾਰੇ ਜਿਹੜਾ ਹੈ ਦੌਰਾ ਕੀਤਾ ਗਿਆ ਸੀ ਅਤੇ ਪ੍ਰਬੰਧਾਂ ਦਾ ਜਿਹੜਾ ਹੈ ਜਾਇਜ਼ਾ ਲਿਆ ਗਿਆ ਸੀ। ਦੇਖ ਸਕਦੇ ਹੋ ਕਿ ਕਿਵੇਂ ਇਹ ਘਾਹ ਫੂਸ ਦੇ ਢੇਰਾਂ ਦੇ ਢੇਰ ਜੋ ਇਸ ਤੋਂ ਪਹਿਲਾਂ ਸਤਲੁਜ ਦਰਿਆ ਦੇ ਵਿੱਚ ਨਾ ਮਾਤਰ ਪਾਣੀ ਆਉਂਦਾ ਸੀ, ਉਸ ਦੇ ਕਾਰਨ ਜਿਹੜਾ ਹੈ ਆਸ-ਪਾਸ ਜਿਹੜੇ ਹੈ ਵੱਡੇ ਵੱਡੇ ਇਹ ਘਾਹ ਫੂਸ ਦੇ ਜਿਹੜੇ ਹੈ ਇਹ ਜੰਮ ਗਿਆ ਸੀ, ਉਹ ਹੁਣ ਤੇਜ਼ ਪਾਣੀ ਦੇ ਵਹਾਅ ਦੇ ਕਾਰਨ ਲਗਾਤਾਰ ਇਸ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ। ਲਗਾਤਾਰ ਜਿਹੜਾ ਹੈ ਪਾਣੀ ਦਾ ਪੱਧਰ ਵੀ ਵਧ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਸਾਹਮਣੇ ਜਿਹੜਾ ਹੈ ਬੁਰਜ ਪੁਲ ਦੀਆਂ ਤਸਵੀਰਾਂ ਹਨ। ਲਗਾਤਾਰ ਪਾਣੀ ਇਸ ਪਾਸੇ ਤੋਂ ਜਿਹੜਾ ਹੈ ਉਸ ਪਾਸੇ ਦਰਿਆ ਬਿਲਕੁਲ ਭਰ ਚੁੱਕਾ ਹੈ, ਕਿਉਂਕਿ ਸਵਾਂ ਨਦੀ ਦਾ ਪਾਣੀ ਬਾਅਦ ਦੁਪਹਿਰ ਤੋਂ ਲਗਾਤਾਰ ਇਸ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ। ਜੋ ਸਵਾਂ ਨਦੀ ਹੈ, ਉਸ ਦਾ ਪਾਣੀ ਇਸ ਸਤਲੁਜ ਦਰਿਆ ਦੇ ਵਿੱਚ ਆ ਕੇ ਮਿਲ ਚੁੱਕਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਲਗਾਤਾਰ ਜਿਹੜਾ ਹੈ ਇਹ ਘਾਹ ਫੂਸ ਆ ਰਿਹਾ ਹੈ।